ਮੈਨੂੰ ਸਭ ਤੋਂ ਜ਼ਿਆਦਾ ਪਸੰਦ ਹੈ ਸਿੱਧੂ ਮੂਸੇਵਾਲੇ ਦਾ Song It's All About You.
Legend never die, ਸੋ ਇਹ ਗੱਲ ਕਹਿੰਦੇ ਹੁੰਦੇ ਸੀ, ਅੱਜ ਉਹ ਗੱਲ ਪ੍ਰੂਵ ਵੀ ਹੋ ਗਈ ਆ, ਲੈਜੈਂਡ ਕਦੇ ਵੀ ਨਹੀਂ ਡਾਈ ਹੋ ਸਕਦਾ। ਜਿੱਦਾਂ ਹੀ ਮੈਨੂੰ ਪਤਾ ਲੱਗਾ ਮੇਰੀ ਅੱਜ ਫਲਾਈਟ ਆ, ਮੈਂ ਜਾ ਰਿਹਾ ਵਾਪਸ, ਬਟ ਖੁਸ਼ੀ 'ਚ ਮੈਂ ਪ੍ਰਗਟ ਹੋਣਾ ਚਾਹੁੰਦਾ ਸੀ, ਉਹਦੇ ਮਾਪਿਆਂ ਨੂੰ ਮਿਲਣਾ ਚਾਹੁੰਦਾ। ਜਦੋਂ ਹੀ ਉਹਦਾ ਪਹਿਲਾ Song ਆਇਆ ਸੀਗਾ, ਉਦੋਂ ਮੈਂ ਆਸਟ੍ਰੇਲੀਆ ਰਹਿੰਦਾ ਹੁੰਦਾ ਸੀਗਾ। ਪਹਿਲੇ ਦਿਨ ਤੋਂ ਹੀ ਉਹਦੇ ਨਾਂ ਤੇ ਵੀਡੀਓ ਪਾਈ ਆ ਮੇਰੇ ਨਾਮ ਆ, ਫੇਸਬੁੱਕ ਤੇ ਹੈਗੀ ਆ।
ਸਾਨੂੰ ਬਹੁਤ ਚਾਅ, ਵਧੀਆ, ਅਗਲਿਆਂ ਦੇ ਮਾਪਿਓ ਦੇ ਘਰ ਖੁਸ਼ੀ ਆਈ ਹੈ, ਉਹ ਵੀ ਹੱਸ ਕੇ ਹੁਣ ਰੋਟੀ ਖਾਣਗੇ ਵਿਚਾਰੇ।
ਸਿੱਧੂ ਮੂਸੇਵਾਲਾ ਦੇ ਛੋਟੇ ਭਰਾ ਦੇ ਜਨਮ ਦੀ ਖੁਸ਼ੀ 'ਚ ਜਿੱਥੇ ਸਿੱਧੂ ਮੂਸੇਵਾਲਾ ਦੀ ਹਵੇਲੀ ਦੇ ਵਿੱਚ ਜਸ਼ਨ ਵਰਗਾ ਮਾਹੌਲ ਬਣਿਆ ਹੋਇਆ ਹੈ, ਉੱਥੇ ਹੀ ਸਿੱਧੂ ਮੂਸੇਵਾਲਾ ਦੇ ਜੋ ਕੱਟੜ ਫੈਨ ਨੇ ਉਹ ਵਿਦੇਸ਼ਾਂ ਤੋਂ ਮੂਸਾ ਪਿੰਡ ਰੁਖ ਕਰ ਰਹੇ ਨੇ। ਇਸ ਵਕਤ ਅਸੀਂ ਸਿੱਧੂ ਮੂਸੇਵਾਲਾ ਦੇ ਸੁਪਨਿਆਂ ਦੀ ਹਵੇਲੀ ਦੇ ਵਿੱਚ ਮੌਜੂਦ ਹਾਂ, ਜਿੱਥੇ ਖਾਸ ਤੌਰ ਤੇ ਅਮਰੀਕਾ ਤੋਂ ਨੌਜਵਾਨ ਸਿੱਧੂ ਮੂਸੇਵਾਲਾ ਦੇ ਛੋਟੇ ਭਰਾ ਸ਼ੁਭ ਨੂੰ ਦੇਖਣ ਦੇ ਲਈ ਪਹੁੰਚਿਆ। ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਤੁਹਾਡਾ?
ਹੁਕਮਪ੍ਰੀਤ ਸਿੰਘ ਬਰਾੜੀ।
ਅਮਰੀਕਾ ਤੋਂ ਆਏ ਹੋ?
ਹਾਂਜੀ।
ਤੁਹਾਡਾ ਕੀ ਨਾਮ ਹੈ?
ਹੁਸਨਪ੍ਰੀਤ।
ਤੁਹਾਡਾ ਵੀ ਹੁਸਨ ਹੈ? ਅੱਛਾ।
ਮੇਰਾ ਨਾਮ ਹੁਕਮਪ੍ਰੀਤ, ਇਹਨਾਂ ਨਾਮ ਹੁਸਨ।
ਅੱਛਾ, ਤੁਹਾਡਾ ਨਾਮ ਹੁਕਮ ਹੈ, ਇਹਨਾਂ ਦਾ ਨਾਮ ਹੁਸਨ ਹੈ।
ਹਾਂਜੀ।
ਤੁਸੀਂ ਵੀ ਅਮਰੀਕਾ ਤੋਂ ਆਏ ਹੋ?
ਨਹੀਂ ਜੀ, ਅਸੀਂ ਇੱਥੇ ਫਰੀਦਕੋਟ ਤੋਂ।
ਅੱਛਾ, ਦੋਸਤੋ ਤੁਸੀਂ ਹਨਾ, ਤੇ ਕਿੰਨੀ ਕੁ ਖੁਸ਼ੀ ਹੈ ਸਿੱਧੂ ਮੂਸੇਵਾਲਾ ਦੇ ਛੋਟੇ ਭਰਾ ਦਾ ਜਨਮ ਹੋਇਆ ਹੈ?
ਹਾਂਜੀ। ਬਹੁਤ ਜ਼ਿਆਦਾ ਖੁਸ਼ੀ ਹੈ ਬਾਈ, ਦੱਸ ਨਹੀਂ, ਬੋਲ ਕੇ ਨਹੀਂ ਦੱਸਿਆ ਜਾ ਸਕਦਾ ਇਹ ਗੱਲ ਨੂੰ। ਜਿੱਦਾਂ ਹੀ ਮੈਨੂੰ ਪਤਾ ਲੱਗਾ ਮੇਰੀ ਅੱਜ ਫਲਾਈਟ ਆ, ਮੈਂ ਜਾ ਰਿਹਾ ਵਾਪਸ, ਬਟ ਖੁਸ਼ੀ 'ਚ ਮੈਂ ਪ੍ਰਗਟ ਹੋਣਾ ਚਾਹੁੰਦਾ ਸੀ, ਉਹਦੇ ਮਾਪਿਆਂ ਨੂੰ ਮਿਲਣਾ ਚਾਹੁੰਦਾ ਸੀ, ਬਟ ਉਹ ਹਸਪੀਟਲ ਆ। ਆਪਾਂ ਮੇਰੀਆਂ ਆਲਵੇਜ਼ ਬਲੈਸਸ ਉਹਨਾਂ ਦੇ ਨਾਲ ਰਹਿਣੀਆਂ, ਪਰ ਪ੍ਰਮਾਤਮਾ ਨੇ ਇੱਕ ਵਾਰੀ ਫੇਰ ਉਹਨਾਂ ਦੇ ਘਰੇ ਖੁਸ਼ੀਆਂ ਲੈ ਕੇ ਆਂਦਾ, ਸੋ ਮੈਂ ਬਹੁਤ ਗਲੈਡ ਆ ਇਹ ਗੱਲ ਨੂੰ ਲੈ ਕੇ।
ਕਦੋਂ ਤੋਂ ਸਿੱਧੂ ਮੂਸੇਵਾਲਾ ਨੂੰ ਸੁਣ ਰਹੇ ਹੋ ਤੇ ਕਦੋਂ ਉਸਦੇ ਫੈਨ ਬਣੇ ਤੁਸੀਂ?
ਫੈਨ ਤਾਂ ਵੀਰੇ ਜਦੋਂ ਹੀ ਉਹਦਾ ਪਹਿਲਾ Song ਆਇਆ ਸੀਗਾ, ਉਦੋਂ ਮੈਂ ਆਸਟ੍ਰੇਲੀਆ ਰਹਿੰਦਾ ਹੁੰਦਾ ਸੀਗਾ। ਪਹਿਲੇ ਦਿਨ ਤੋਂ ਹੀ ਉਹਦੇ ਨਾਂ ਤੇ ਵੀਡੀਓ ਪਾਈ ਆ ਮੇਰੇ ਨਾਮ ਆ, ਫੇਸਬੁੱਕ ਤੇ ਹੈਗੀ ਆ, ਪਹਿਲੇ ਗਾਣੇ ਤੋਂ ਹੀ।
ਜੀ, ਸਿੱਧੂ ਮੂਸੇਵਾਲਾ ਦਾ ਇਹ ਸੁਪਨਿਆਂ ਦਾ ਘਰ ਕਿਹਾ ਜਾਂਦਾ ਹੈ, ਜਿਹੜੀ ਹਵੇਲੀ ਹੈ।
ਹਾਂਜੀ।
ਇੱਕ ਇੱਕ ਇੱਟ ਉਸਨੇ ਆਪਣੀ ਅੱਖੀ ਦੇਖੀ ਹੈ ਇਸ ਨੂੰ ਲੱਗਦੇ ਹੋਏ, ਉਹਨਾਂ ਦੀ ਨਿਗਰਾਨੀ 'ਚ ਇਹ ਕੋਠੀ ਬਣੀ। ਹਾਲਾਂਕਿ ਉਹ ਸਾਡੇ ਵਿਚਕਾਰ ਨਹੀਂ, ਪਰ ਛੋਟਾ ਸ਼ੁਭ ਦਾ ਜਨਮ ਹੋਇਆ ਹੈ, ਕਿੰਨੀ ਕੁ ਖੁਸ਼ੀ ਹੈ, ਕਿੰਨਾ ਕੁ ਚਾਅ ਹੈ ਚੜਿਆ ਤੁਹਾਨੂੰ?
ਸਾਨੂੰ ਬਹੁਤ ਚਾਅ, ਵਧੀਆ, ਅਗਲਿਆਂ ਦੇ ਮਾਪਿਓ ਦੇ ਘਰ ਖੁਸ਼ੀ ਆਈ ਹੈ, ਉਹ ਵੀ ਹੱਸ ਕੇ ਹੁਣ ਰੋਟੀ ਖਾਣਗੇ ਵਿਚਾਰੇ। ਵਧੀਆ, ਰੱਬ ਨੇ ਖੁਸ਼ੀਆਂ ਦਿੱਤੀਆਂ, ਰੱਬ ਹੋਰ ਦੇਵੇ ਉਹਨਾਂ ਨੂੰ ਵਿਚਾਰਿਆਂ ਨੂੰ, ਹੌਸਲਾ ਵੀ ਦੇਵੇ।
ਵੀਰੇ ਲੈਜੈਂਡ ਨੈਵਰ ਡਾਈ, ਸੋ ਇਹ ਗੱਲ ਕਹਿੰਦੇ ਹੁੰਦੇ ਸੀ, ਅੱਜ ਉਹ ਗੱਲ ਪ੍ਰੂਵ ਵੀ ਹੋ ਗਈ ਆ, ਲੈਜੈਂਡ ਕਦੇ ਵੀ ਨਹੀਂ ਡਾਈ ਹੋ ਸਕਦਾ।
ਮੈਂ ਦੇਖ ਰਿਹਾ ਤੁਸੀਂ ਸਿੱਧੂ ਮੂਸੇਵਾਲਾ ਦੀ ਜੋ ਤਸਵੀਰ ਵਾਲੀ ਟੀ-ਸ਼ਰਟ ਵੀ ਪਹਿਨੀ ਹੋਈ ਹੈ, ਤੁਸੀਂ ਵੀ ਪਹਿਨੀ ਹੋਈ ਹੈ। ਤੁਸੀਂ ਕਦੋਂ ਤੋਂ ਫੈਨ ਹੋ ਸਿੱਧੂ ਮੂਸੇਵਾਲਾ?
ਕਾਫੀ ਟਾਈਮ ਤੋਂ ਹੀ ਹੈ, ਜਦੋਂ ਦੇ ਉਹਨਾਂ ਦੇ Song ਆਉਂਦੇ ਆ, ਅਸੀਂ ਸੁਣਦੇ ਆ, ਗੱਡੀ 'ਚ ਵੀ ਸੁਣਦੇ ਆ, ਨਾਰਮਲ ਵੀ। ਮੈਨੂੰ ਸਭ ਤੋਂ ਜ਼ਿਆਦਾ ਪਸੰਦ ਹੈ ਸਿੱਧੂ ਮੂਸੇਵਾਲੇ ਦਾ Song It's All About You.
ਮੈਂ ਸੁਣਨਾ ਵੀ ਚਾਹਾਂਗਾ ਤੁਹਾਡੇ ਕੋਲੋਂ। ਮੈਂ ਦੋਵਾਂ ਕੋ ਕੋਈ ਕੁਝ ਨਾ ਕੁਝ, ਜਾਂ ਤੁਸੀਂ ਪੱਟ ਤੇ ਥਾਪੀ ਮਾਰ ਦਿਓ ਜਾਂ ਤੁਸੀਂ ਗੀਤ ਸੁਣਾ ਦਿਓ ਜਾਂ ਇਹ ਗੀਤ ਸੁਣਾ।
ਪੱਟ ਤੇ ਥਾਪੀ ਮਾਰ ਦਿੰਦਾ ਪੱਟ।
ਲਓ ਲਓ ਲਓ, ਤੁਸੀਂ ਮਾਰੋ।
ਕੀ ਬਾਤ ਹੈ, ਕੀ ਬਾਤ ਹੈ। ਇਹ ਫਲਾਈਟ ਚੜਨ ਤੋਂ ਪਹਿਲਾਂ ਦਾ ਚਾਅ ਹੈ, ਕਹਿੰਦੇ ਅਸੀਂ ਸਿੱਧੂ ਮੂਸੇਵਾਲਾ ਦੀ ਹਵੇਲੀ ਵੱਲ ਜਾਣਾ ਹੈ ਤੇ ਜੋ ਇੱਥੇ ਜਸ਼ਨ ਦਾ ਮਾਹੌਲ ਬਣਿਆ ਹੋਇਆ ਹੈ ਉਸ ਨੂੰ ਦੇਖਣਾ ਹੈ ਤੇ ਉਸ ਦੇ ਵਿੱਚ ਸ਼ਾਮਲ ਹੋਣਾ ਹੈ ਤੇ ਆਪਣੀ ਖੁਸ਼ੀ ਜਿਹੜੀ ਹੈ ਸਾਂਝੀ ਕਰਨੀ ਹੈ।
ਇੱਥੇ ਆਉਣ ਨਾਲ ਮੇਰੀ ਜਰਨੀ ਵੀ ਸਫਲ ਹੋ ਗਈ ਆ। ਪੰਜਾਬ ਆਉਣ ਦੀ ਜਰਨੀ ਵੀ ਮੈਨੂੰ ਵਧੀਆ ਲੱਗ ਰਿਹਾ। ਉਹਨਾਂ ਮੈਂ ਇੰਜੋਏ ਨਹੀਂ ਕੀਤਾ ਜੋ ਮੈਂ ਅੱਜ ਖੁਸ਼ੀ ਸ਼ਾਮਲ ਹੋਇਆ, ਮੈਨੂੰ ਬਹੁਤ ਜ਼ਿਆਦਾ ਵਧੀਆ ਫੀਲ ਹੋ ਰਿਹਾ। ਸੋ ਪ੍ਰਮਾਤਮਾ ਇਸ ਘਰ ਨੂੰ ਇਦਾਂ ਹੀ ਖੁਸ਼ੀਆਂ ਦੇਵੇ ਤੇ ਤਰੱਕੀਆਂ ਬਖਸ਼ੇ ਹੋਰ।
ਉਹ ਤੁਸੀਂ ਹਵੇਲੀ ਵੀ ਦੇਖ ਰਹੇ ਹੋ ਕਾਫੀ ਟਾਈਮ ਤੋਂ ਇੱਥੇ, ਮੈਂ ਦੇਖ ਰਿਹਾ ਸੀ ਤੁਹਾਨੂੰ, ਕਿਵੇਂ ਦਾ ਮਹਿਸੂਸ ਕਰ ਰਹੇ ਹੋ ਇੱਥੇ ਘਰ ਦੇ ਵਿੱਚ ਆ ਕੇ?
ਹਾਂਜੀ ਬਹੁਤ ਜ਼ਿਆਦਾ ਮਹਿਸੂਸ ਇਦਾਂ ਹੀ ਲੱਗ ਰਿਹਾ ਆਪਣਾ ਹੀ ਆ ਸਭ ਕੁਝ। ਜਦੋਂ ਕੋਈ ਬੰਦਾ ਉਹਦੇ ਨਜ਼ਦੀਕ ਹੁੰਦਾ ਨਾ, ਉਹਨੂੰ ਆਪਾਂ ਪਿਆਰ ਕਰਦੇ ਆ, ਉਹ ਨੇੜੇ ਹੀ ਰਹਿੰਦਾ ਹਮੇਸ਼ਾ।
ਜੀ।
ਸੋ ਮੇਰਾ ਸੋਚਣਾ ਸੀਗਾ ਮੈਂ ਪਹਿਲਾਂ ਵੀ ਆਉਣਾ ਸੀ, ਬਟ ਪ੍ਰਮਾਤਮਾ ਨੇ ਮੈਨੂੰ ਉਹ ਦਿਨ ਲਿਆਂਤਾ ਜਦੋਂ ਆਲਰੇਡੀ ਖੁਸ਼ੀ ਆ ਚੁੱਕੀ ਹੈ ਘਰੇ। ਸੋ ਮੈਨੂੰ ਬਹੁਤ ਵਧੀਆ ਲੱਗ ਰਿਹਾ ਵੀਰੇ।
ਫਲਾਈਟ ਤੇ ਤੁਸੀਂ ਅਜੇ ਚੜ੍ਹਨਾ ਹੈ, ਪਰ ਕਿੰਨੇ ਦਿਨ ਹੋ ਗਏ ਨੇ ਪੰਜਾਬ ਆਏ ਨੂੰ?
ਹਾਂਜੀ, 35 ਕੁ ਦਿਨ ਹੋ ਗਏ ਵੀਰੇ।
35 ਦਿਨ ਹੋ ਗਏ ਨੇ।
ਹਾਂਜੀ ਹਾਂਜੀ
ਤੇ ਤੁਸੀਂ ਇੱਥੋਂ ਦੇ ਹੀ ਹੋ ਜਾਂ ਤੁਸੀਂ ਵੀ ਹੁਣ ਫਲਾਈਟ ਚੜ੍ਹਨਾ ਹੈ?
ਨਹੀਂ ਨਹੀਂ, ਮੈਂ ਫਲਾਈਟ ਨਹੀਂ, ਅਸੀਂ ਤਾਂ ਇਹਨਾਂ ਨੂੰ ਛੱਡਣ ਚੱਲੇ ਹਾਂ।
ਅੱਛਾ, ਤੇ ਚੰਗਾ ਲੱਗ ਰਿਹਾ ਇੱਥੇ ਆ ਕੇ। ਕੱਲ ਹੋਲੀ ਮਨਾਈ ਗਈ ਹੈ ਇਸ ਥਾਂ ਤੇ ਸਿੱਧੂ ਮੂਸੇਵਾਲਾ ਦੇ ਪ੍ਰਸ਼ੰਸਕਾਂ ਵੱਲੋਂ, ਰਾਤ ਨੂੰ ਪਟਾਕੇ ਚਲਾਏ ਗਏ ਹਵੇਲੀ ਦੇ ਬਾਹਰ, ਵੇਖਿਆ ਤੁਸੀਂ ਜਸ਼ਨ ਦਾ ਮਾਹੌਲ?
ਹਾਂਜੀ ਹਾਂਜੀ ਹਾਂਜੀ, ਅਸੀਂ ਲਾਈਵ ਵੇਖ ਰਹੇ ਸੀਗੇ ਤੇ ਉਹਨੂੰ ਫੀਲ ਕਰ ਰਹੇ ਸੀ ਕਿ ਪ੍ਰਮਾਤਮਾ ਦੀ ਕਿਰਪਾ ਤੋਂ ਬਿਨਾਂ ਕੁਛ ਨਹੀਂ ਹੁੰਦਾ। ਮੈਂ ਜਾ ਰਿਹਾ ਸੀ, ਬਟ ਮੇਰੇ ਮਨ 'ਚ ਸੀਗਾ ਮੈਂ ਜ਼ਰੂਰ ਜਾਊਂਗਾ, ਪਰ ਪ੍ਰਮਾਤਮਾ ਨੇ ਖੁਸ਼ੀ 'ਚ ਲਿਆ ਕੇ ਮੈਨੂੰ ਵਧੀਆ, ਮੈਨੂੰ ਬਹੁਤ ਜ਼ਿਆਦਾ ਵਧੀਆ ਫੀਲ ਹੋ ਰਿਹਾ। ਮੈਂ ਦੱਸ ਨਹੀਂ ਸਕਦਾ, ਮੇਰੇ ਕੋਲ ਕੋਈ ਸ਼ਬਦ ਨਹੀਂ ਬਚਿਆ, ਬਟ ਬਹੁਤ ਵਧੀਆ ਫੀਲ ਕਰ ਰਿਹਾ।
ਜੀ ਸ਼ੁਕਰੀਆ।
ਹਾਂ ਹਾਂਜੀ
ਕੋਈ ਜਾਂਦੇ ਜਾਂਦੇ ਕੁਝ ਕਹਿਣਾ ਚਾਹੁੰਦੇ ਹੋ ਇਸ ਖੁਸ਼ੀ ਦੇ ਮਾਹੌਲ ਨੂੰ ਲੈ ਕੇ, ਸਿੱਧੂ ਨੂੰ ਯਾਦ ਕਰਦੇ ਖਾਸ ਤੌਰ ਤੇ?
ਬਾਈ, ਹੁਣ ਵੇਟ ਕਰਾਂਗੇ, ਬਾਈ ਆਇਆ ਛੋਟਾ, ਉਹਦੀ ਵੇਟ ਕਰਾਂਗੇ। ਪ੍ਰਮਾਤਮਾ ਉਹਦੀ ਵੀ ਕਮਾਈਆਂ 'ਚ ਇਦਾਂ ਹੀ ਰਵੇ, ਉਹਦੀ ਵੀ ਤਰੱਕੀ ਇਦਾਂ ਹੀ ਹੋਵੇ। ਮੈਂ ਚਾਹੁੰਦਾ, ਮੈਂ ਬਸ ਇਹੀ ਵੇਖਣਾ ਚਾਹੁੰਦਾ ਉਹਦੇ 'ਚ ਸਿੱਧੂ ਮੂਸੇਵਾਲੇ ਨੂੰ ਦੇਖਣਾ ਚਾਹੂੰਗਾ। ਸਿੱਧੂ ਮੂਸੇਵਾਲਾ ਬਣ ਤਾਂ ਨਹੀਂ ਸਕਦਾ, ਬਟ ਮੈਂ ਉਹਦੇ 'ਚ ਵੇਖਣਾ ਚਾਹੂੰਗਾ ਵੀ ਉਹ ਕੋਸ਼ਿਸ਼ ਕਰੇ ਵੱਡਾ ਹੋ ਕੇ।
ਪਰਿਵਾਰ ਤੇ ਕਹਿੰਦਾ ਸੀ ਕਲਾਕਾਰ ਹੀ ਬਣਾਵਾਂਗੇ ਉਹਨੂੰ ਉਸੇ ਤਰ੍ਹਾਂ ਹੀ।
ਠੀਕ ਹੈ, ਠੀਕ ਹੈ ਜੀ। ਆਪਣੇ ਸਾਰਿਆਂ ਦੀਆਂ ਬਲੈਸਿੰਗਸ ਉਹਨਾਂ ਦੇ ਨਾਲ ਰਹਿਣਗੀਆਂ।
ਜੀ
ਪ੍ਰਮਾਤਮਾ ਉਹਨਾਂ ਦੀ ਕਮਾਈਆਂ 'ਚ ਬਰਕਤ ਪਾਵੇ, ਬੁਰੀਆਂ ਨਜ਼ਰਾਂ ਤੋਂ ਬਚਾਵੇ ਪ੍ਰਮਾਤਮਾ, ਆਪਾਂ ਤਾਂ ਇਹੀ ਚਾਹਾਂਗੇ ਜੀ।
ਜੀ ਸ਼ੁਕਰੀਆ। ਸੋ ਤੁਸੀਂ ਦੇਖੋ, ਸਿੱਧੂ ਮੂਸੇਵਾਲੇ ਦੇ ਜੋ ਕੱਟੜ ਫੈਨ ਨੇ ਉਹ ਵਿਦੇਸ਼ਾਂ ਤੋਂ ਵੀ ਮੂਸਾ ਪਿੰਡ ਰੁਖ ਕਰ ਰਹੇ ਨੇ ਇਸ ਖੁਸ਼ੀ ਦੇ ਵਿੱਚ ਸ਼ਾਮਲ ਹੋਣ ਦੇ ਲਈ, ਕਿਉਂਕਿ 17 ਮਾਰਚ ਬਹੁਤ ਵੱਡਾ ਵੱਡਾ ਦਿਨ ਰਿਹਾ ਮੂਸਾ ਪਿੰਡ ਦੇ ਲਈ, ਕਿਉਂਕਿ ਸਿੱਧੂ ਮੂਸੇਵਾਲਾ ਦੇ ਛੋਟੇ ਭਰਾ ਦਾ ਜਨਮ ਹੋਇਆ, ਜਿਸ ਦੀ ਜਾਣਕਾਰੀ ਸਰਦਾਰ ਬਲਕੌਰ ਸਿੰਘ ਹੋਰਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਦਿੱਤੀ। ਤਾਂ ਹੁਣ ਜਿਹੜੇ ਨੌਜਵਾਨ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ, ਇਸ ਦੀ ਅਮਰੀਕਾ ਦੀ ਫਲਾਈਟ ਹੈ, ਪਰ ਫਲਾਈਟ ਚੜਨ ਤੋਂ ਪਹਿਲਾਂ ਹੀ ਇਹ ਸਿੱਧੂ ਮੂਸੇਵਾਲਾ ਦੀ ਹਵੇਲੀ ਪਹੁੰਚਦਾ ਹੈ ਤੇ ਇਹਨਾਂ ਖੁਸ਼ੀਆਂ ਦੇ ਵਿੱਚ ਸ਼ਾਮਲ ਹੁੰਦਾ ਹੈ। ਦੇਖਦੇ ਰਹੋ pro punjab tv.